ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਕਲਾਸ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਤੁਹਾਨੂੰ ਜੱਗੇ ਦੇ ਘਰੋਂ ਇੱਕ ਨੀਲੀ ਰਾਵੀ ਦੀ ਮੈਂਹ ਜਿਹੜੀ ਆ ਵੀਡੀਓ 'ਚ ਕਵਰ ਕਰਕੇ ਵਿਖਾਉਣ ਲੱਗੇ ਆ। ਬਿਲਕੁਲ ਤਾਜ਼ੀ ਸੂਈ ਆ, ਮਗਰ ਕੱਟੀ ਆ ਸੱਜਣੋ। ਕਿਹੜਾ ਸੂਆ ਸੂਈ ਆ, ਕਿੰਨਾ ਦੁੱਧ ਇਹਦੇ ਮਗਰਲੇ ਸੂਏ ਦਾ ਇਹਨਾਂ ਨੂੰ ਮਾਲਕਾਂ ਨੇ ਦੱਸਿਆ, ਹੁਣ ਬੌਲਾ ਕਿੰਨਾ, ਉਹਦਾ ਲੇਖਾ ਜੋਖਾ ਆਪਾਂ ਜੱਗੇ ਤੋਂ ਪੁੱਛਦੇ ਆ। ਚੰਗੀ ਪਲੀ ਸੰਭੀ ਆ, ਚੰਗੇ ਪਿੱਠ ਪੁੜੇ ਦੀ ਮੈਂਹ ਆ, ਤੁਹਾਡੇ ਸਾਹਮਣੇ ਆ। ਤੇ ਆਹ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ। ਆਜੋ ਲਈਏ ਡਿਟੇਲ, ਜੁੜਿਓ ਐਂਡ ਤੱਕ, ਜਿਹੜੇ ਸੱਜਣ ਦੇ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ।
ਨਹੀਂ ਦੇਣਾ, ਇਹ ਨਹੀਂ ਦੇਣਾ।
ਜੱਗੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਠੀਕ ਠਾਕ, ਵਧੀਆ ਵੀਰੇ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਪੂਰੀ ਕਿਰਪਾ ਬਾਬੇ ਨਾਨਕ ਦੀ।
ਸ਼ੁਕਰ ਆ, ਬਾਬਾ ਨਾਨਕ ਕਿਰਪਾ ਹੀ ਰੱਖੇ ਹਨਾ।
ਹਾਂਜੀ ਹਾਂਜੀ, ਪੂਰੀ ਪੂਰੀ ਕਿਰਪਾ ਜੀ।
ਤੇ ਫਿਰ ਮੱਝ ਅੱਜ ਇੱਕ ਹੀ ਵਿਖਾਉਣੀ ਆ?
ਅੱਜ ਇੱਕ ਹੀ, ਕੱਲ ਹੈਗੀਆਂ ਸੀ ਵੀਰੇ ਦੋ ਤਿੰਨ, ਜਦੋਂ ਤੈਨੂੰ ਸ਼ਾਮੀ ਫੋਨ ਲਾਇਆ ਸਾਰੀਆਂ ਸੇਲ ਹੋ ਗਈਆਂ। ਇਹ ਅੱਜ ਹੀ ਲਈ, ਹੁਣੀ ਆਈ ਆਪਣੇ ਕੋਲੇ।
ਠੀਕ ਆ, ਇਹ ਇੱਕ ਹੀ ਰਹਿ ਗਈ, ਬਾਕੀ ਵੈਗੀਆਂ।
ਹਾਂਜੀ, ਇਹ ਵੀ ਹੁਣ ਸੌਦਾ ਹੋਇਆ ਸੀ ਰਾਤ, ਹੁਣ ਲੈ ਕੇ ਆਏ ਇਹਨੂੰ।
ਠੀਕ ਆ, ਓਕੇ। ਇਹ ਕਿਹੜਾ ਸੂਆ ਦੱਸਿਆ ਇਹਦੇ ਮਾਲਕਾਂ ਨੇ?
ਇਹ ਮਾਲਕਾਂ ਨੇ ਤੀਜਾ ਸੂਆ ਦੱਸਿਆ ਹੀ ਸੂਈ ਆ।
ਤੀਜਾ ਸੂਆ।
ਹਾਂਜੀ।
ਤੇ ਐਡਰੈਸ ਆਪਣਾ
ਐਡਰੈਸ ਆਪਣਾ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ, ਫਿਰੋਜ਼ਪੁਰ ਫਰੀਦਕੋਟ ਵਿਚਾਲੇ ਆਪਾਂ ਜੌੜੀਆਂ ਨਹਿਰਾਂ ਦੇ ਵਾੜਾ ਭਾਈਕਾ, ਕੱਬਰ ਵੱਛਾ, ਭਾਗਥਲਾ ਆਂਢ ਗੁਆਂਢ ਪਿੰਡ ਆ ਜੀ ਇਹ।
ਇਹਦੇ ਆਂਢ ਗੁਆਂਢ, ਤੇ ਨੰਬਰ?
ਨੰਬਰ 9501466937, 9501466937।
ਓਕੇ। ਸੂਆ ਸੂਈ ਤੀਜਾ ਇਹਦੇ ਮਾਲਕ ਕਹਿੰਦੇ।
ਹਾਂਜੀ।
ਕਦੋਂ ਸੂਈ ਵੀਰੇ?
ਇਹ ਸੂਈ ਅੱਜ ਦੂਜਾ ਦਿਨ ਹੋ ਗਿਆ ਸੂਈ ਨੂੰ।
ਦੂਜਾ ਦਿਨ ਸੂਈ ਨੂੰ ਹੋ ਗਿਆ।
ਹਾਂਜੀ।
ਤੇ ਕੀ ਬੌਲਾ?
ਬੌਲਾ 10 ਤੋਂ 11 ਲੀਟਰ ਬੌਲਾ ਹੀ ਹੋਊਗਾ ਜੀ ਹੁਣ।
10 ਤੋਂ 11 ਲੀਟਰ ਇਹਦੇ ਕੋਲੇ ਬੌਲਾ ਹੀ ਆ, ਮਗਰ ਕੱਟੀ ਆ।
ਹਾਂਜੀ, ਬੌਲਾ ਹੀ ਮਗਰ ਕੱਟੀ ਆ ਜੀ। ਹਾਂਜੀ, ਓਕੇ ਓਕੇ, ਜਮਾ ਓਕੇ ਆ ਜੀ।
ਬਾਕੀ ਜੇਰ ਜੂਰ ਓਕੇ ਪੈ ਗਈ ਜਾਂਦੇ, ਚੋਣ ਤਾਂ 100 ਦੀ 100।
100 ਦੀ 100 ਆਪਾਂ ਧਾਰਾ ਮਰਾਵਾਂਗੇ ਪੂਰੀ ਹੁਣ।
ਠੀਕ ਆ। ਸੱਜਣ ਜੱਗਾ ਕਹਿੰਦਾ ਵੀ ਧਾਰਾਂ ਹੀ ਮਰਾ ਦਿਆਂਗੇ ਆਪਾਂ, ਦੱਸਦੇ ਨਹੀਂਗੇ ਵੀ ਚੋਣ 100 ਦੀ 100 ਵਾ, ਸ਼ੀਸ਼ਾ ਪ੍ਰੈਕਟੀਕਲ ਹੀ ਕਰਕੇ ਦੱਸਾਂਗੇ ਵੀ ਓਕੇ ਰਿਪੋਰਟ ਆ। ਤੇ ਬਾਕੀ ਇਹਦੇ ਭਲਾ ਭੁਲਾ ਜਾ ਹਨਾ,
ਹਾਂਜੀ, ਭਲਾ ਜਾ ਜੀ ਅਜੇ ਤਾਂ।
ਮੱਝ ਦੁੱਧ ਦੇ ਦੂਗੀ।
ਉਹਨਾਂ ਨੇ ਕਿਹਾ ਸੀ 16 ਕਿਲੋ ਦੁੱਧ ਦਊਗੀ, ਦੂਜੇ ਸੂਏ 14 14.5 ਕਿਲੋ ਦੁੱਧ ਦਿੱਤਾ ਹੋਇਆ ਇਹਨੇ।
ਠੀਕ ਆ, ਠੀਕ ਆ, ਠੀਕ ਠੀਕ। ਬਾਕੀ ਧਾਰਾਂ ਵਿਖਾ ਹੀ ਦੇਣੀਆਂ ਹਨਾ।
ਹਾਂ, ਧਾਰਾ ਆਪਾਂ ਵਿਖਾ ਦੋ।
ਛੱਡ ਦੇ ਬੱਚਾ ਜੱਗੇ, ਫਿਰ ਮਰਾ ਦੇ ਧਾਰਾਂ ਵੀਰ ਮੇਰਾ। ਬਾਕੀ ਉਹ ਸੀਲ ਠੰਡੀ ਹਨਾ।
ਪੂਰੀ ਪੂਰੀ ਸੀਲ ਠੰਡੀ, ਭਲਾ ਐਂ ਬਹਿ ਜਾਓ, ਇਹਨੂੰ ਕੋਈ ਚੱਕਰ ਨਹੀਂ।
ਨਹੀਂ, ਦੁੱਧ ਦੇ ਦੂਗੀ ਮੱਝ।
ਪੂਰਾ ਦੁੱਧ ਦਊਗੀ 15 ਕਿਲੋ, ਆਪਾਂ ਮੰਨ ਕੇ ਲਈ ਵੀ 15 ਕਿਲੋ ਦੁੱਧ ਦੇਣਾ ਜੀ ਇਹਨੇ।
ਬਾਕੀ ਸੱਜਣੋ ਬੱਚਾ ਬੁੱਚਾ ਚੱਟੀ ਜਾਂਦੀ, ਚੈੱਕ ਕਰ ਲਓ। ਓਕੇ ਰਿਪੋਰਟ ਉੱਤਰੇ ਆਉਣ ਦੇ ਫਿਰ ਤੁਹਾਨੂੰ ਧਾਰਾਂ ਕਰਾਉਣੇ ਆ ਚੈੱਕ। ਪਸਮਾ ਸੱਜਣੋ ਕਰ ਲਿਆ ਤੇ ਕੱਟੀ ਜੱਗੇ ਨੇ ਬੰਨਤੀ ਆ। ਆਹ ਧਾਰਾਂ ਤੁਹਾਨੂੰ ਹੁਣ ਇਹਦੀਆਂ ਜਿਹੜੀਆਂ ਚੈੱਕ ਕਰਾਉਣੇ ਆ। ਬਾਕੀ ਧਾਰ ਧੂਰ ਲੈਂਦੀ ਖੁਸ਼ ਆ ਹਨਾ। ਚਵਾ ਤਾਂ ਯਾਰ ਭਾਵੇਂ ਬੱਚਾ ਬਹਾ ਦੇ ਹਨਾ,
ਚਵਾ ਤਾਂ ਬਾਈ ਬੱਚਾ ਬਹਾ ਦੇ ਭਲਾ ਰਹਿ।
ਬਾਹਲੀ ਪੋਲੀ ਆ ਹਨਾ।
ਮੈਂ ਨਾ ਯਾਰ ਕੀ ਕਹਿਣਾ, ਚਵਾ ਕੇ ਆ ਤੇ ਦੁੱਧ 16 ਕਿਲੋ ਨਾ ਦਵੇ ਤੇ ਆਪਣੀ ਗਰੰਟੀ ਹੋਊਗੀ ਲੈ।
ਨਹੀਂ ਖਰੀ ਆ।
ਹਾਂ ਪੂਰੀ।
ਓਕੇ, ਤੇ ਰੇਟ ਇਹਦਾ ਜੱਗੇ ਕੀ ਰੱਖੇਗਾ?
ਰੇਟ ਇਹਦਾ ਜੀ ਜਿਹਦਾ ਇਹਨੇ ਮੁੱਲ ਕਰਾਉਣਾ ਫਿਰ 1.40 ਆ ਜੀ, ਤੇ 10,000 ਛੋੜ ਹੀ ਆ ਇਹਦੇ ਚੋਂ ਸਮਝ ਲਓ।
ਠੀਕ ਆ,
1.30 ਚੋਂ ਬਸ ਮਾਨਤਾ ਨਹੀਂ ਹੋਣਾ, ਬਾਹਲਾ ਜ਼ਿਆਦਾ ਨਹੀਂ ਕੋਈ ਕਰਨਾ, ਕਿਉਂਕਿ ਮੱਝ ਵੇਖੋ ਨਿੱਗਰ ਕਿੱਡੀ ਜ਼ਿਆਦੀ।
ਠੀਕ ਆ। 1,30,000 ਚੋਂ ਮਾਨਤਾਨ।
ਹਾਂਜੀ, ਅੱਜ ਦਾ ਰੇਟ ਆ, ਜੇ ਆਪਾਂ ਦੁੱਧ ਤੇ ਕਰਕੇ ਵੇਚੀ ਫਿਰ ਉਦੋਂ ਉਹ ਰੇਟ ਹੋਊਗਾ ਹੀ ਇਹਦਾ।
ਠੀਕ ਆ, ਠੀਕ ਠੀਕ।
ਹਾਂਜੀ
1,30,000।
ਹਾਂਜੀ, 30,000।
ਸੱਜਣੋ 1,30,000 ਆ। ਧਾਰਾਂ ਤੁਹਾਨੂੰ ਦੋ ਦੋ ਜ਼ਰੂਰ ਚੈੱਕ ਕਰਾਤੀਆਂ, ਬਾਕੀ ਤਸੱਲੀ ਤੁਸੀਂ ਕਰ ਲੈਣੀ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।